ਅ, ਸਤਿ ਸ਼੍ਰੀ ਅਕਾਲ ਜੀ। P B C Punjab Facebook page, P B C Punjabi YouTube page ਅਤੇ ਇੰਸਟਾਗ੍ਰਾਮ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਰਜੇਸ਼ ਕੁਮਾਰ। ਅ, ਦੋਸਤੋ, ਇੱਕ ਬੇਨਤੀ ਹੈ ਕਿ ਤੁਹਾਡੇ ਅ, ਆਸ਼ੀਰਵਾਦ ਦੇ ਸਦਕਾ, ਪੂਰੇ ਪੰਜਾਬ ਤੇ ਦੇਸ਼ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਦੇ ਆਸ਼ੀਰਵਾਦ ਸਦਕਾ ਇੱਕ ਨਿਰਪੱਖ ਅ, ਜੋ ਚੈਨਲ ਹੈਗਾ ਤੁਹਾਡੀ ਕਚਹਿਰੀ ਦੇ ਵਿੱਚ ਲੈ ਕੇ ਹਾਜ਼ਰ ਹੋਏ ਆ। ਉਮੀਦ ਕਰਦਾ ਕਿ ਸਾਰੇ ਭੈਣ ਭਰਾ ਤੁਸੀਂ ਅ, ਸਾਥ ਹੈ ਜਿਹੜਾ ਜ਼ਰੂਰ ਦੇਵੋਗੇ। ਪੀਬੀਸੀ ਪੰਜਾਬ ਤੇ ਤੁਹਾਨੂੰ ਨਿਰਪੱਖ ਅਤੇ ਸੱਚੀਆਂ ਖਬਰਾਂ ਨੇ ਸਿਰਫ ਉਹੀ ਦੇਖਣ ਨੂੰ ਮਿਲਣਗੀਆਂ। ਇਸ ਦੇ ਵਿੱਚ ਕਿਸੇ ਵੀ ਕਿਸਮ ਦਾ ਅ, ਕਿਸੇ ਇੱਕ ਪੱਖੀ ਜਿਹੜਾ ਖਬਰਾਂ ਨੇ ਜਿਹੜੀਆਂ ਉਹ ਬਿਲਕੁਲ ਅਸੀਂ ਨਹੀਂ ਦਿਖਾਵਾਂਗੇ ਅਤੇ ਪੂਰੀ ਤਰ੍ਹਾਂ ਜੋ ਪੰਜਾਬ ਅਤੇ ਪੰਜਾਬੀਅਤ ਦੇ ਨਾਲ ਸੰਬੰਧਿਤ ਖਬਰਾਂ ਹਨ, ਉਹੀ ਖਬਰਾਂ ਨੇ ਜਿਹੜੀਆਂ ਤੁਹਾਡੇ ਨਸ਼ਰ ਕਰਾਂਗੇ। ਅ, ਤਾਂ ਦੋਸਤੋ, ਇੱਕ ਵਾਰ ਫੇਰ ਤੋਂ ਬੇਨਤੀ ਹੈ ਕਿ ਸਾਡਾ ਨਵਾਂ ਚੈਨਲ ਹੈ ਜਿਹੜਾ ਫੇਸਬੁੱਕ ਤੇ ਪੀਬੀਸੀ ਪੰਜਾਬ ਹੈ, YouTube ਤੇ ਪੀਬੀਸੀ ਪੰਜਾਬੀ ਹੈ। ਫਿਲਹਾਲ ਅਸੀਂ ਇਹ ਸ਼ੁਰੂ ਕਰ ਰਹੇ ਹਾਂ, ਅੱਜ ਪਹਿਲਾ ਦਿਨ ਹੈ ਤੇ ਤੁਸੀਂ ਆਪਣਾ ਆਸ਼ੀਰਵਾਦ ਹੈ ਜਿਹੜਾ ਜ਼ਰੂਰ ਦੇਣਾ। ਅ, ਤਾਂ ਅੱਜ ਜੋ ਪਹਿਲੀ ਖਬਰ ਹੈਗੀ ਆ, ਉਸ ਦੀ ਸ਼ੁਰੂਆਤ ਹੈ ਜਿਹੜੀ ਕਰਨ ਜਾ ਰਹੇ ਹਾਂ। ਬਰਨਾਲਾ ਸ਼ਹਿਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਕਾਲਾ ਪੀਲੀਆ ਤੇ ਕਿਡਨੀ ਬਿਮਾਰੀਆਂ ਤੋਂ ਪੀੜਤ ਮਰੀਜ਼ ਹੈ ਜਿਹੜੇ ਅ, ਉਹਨਾਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਡਾਇਲਸਿਸ ਹੈ ਜਿਹੜਾ ਨਹੀਂ ਹੋ ਰਿਹਾ ਹੈਗਾ। ਅ, ਤਾਂ ਦੋਸਤੋ, ਇਹ ਜਿਹੜੀ ਖਬਰ ਹੈਗੀ ਹੈ ਸਾਡੇ ਅਜੀਤ ਦੇ ਸੀਨੀਅਰ ਪੱਤਰਕਾਰ ਹੈ ਬਰਨਾਲੇ ਤੋਂ ਰਾਜ ਅਰੋੜਾ, ਨਰਿੰਦਰ ਅਰੋੜਾ ਜੀ, ਸੌਰੀ, ਨਰਿੰਦਰ ਅਰੋੜਾ ਜੀ ਨੇਗੇ, ਅ, ਉਹਨਾਂ ਦੇ ਵੱਲੋਂ ਖਬਰ ਹੈ ਜਿਹੜੀ ਲਗਾਈ ਗਈ ਹੈ। ਖਬਰ ਦੇ ਵਿੱਚ ਜੋ ਅ, ਦੱਸਿਆ ਗਿਆ ਕਿ ਬਰਨਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਡਾਇਲਸਿਸ ਯੂਨਿਟ, ਜਿਸ ਦੇ ਵਿੱਚ ਪੰਜ ਡਾਇਲਸਿਸ ਮਸ਼ੀਨਾਂ ਹੈਗੀਆਂ ਅ, ਅਤੇ ਉਹ ਹਰ ਇੱਕ ਮਹੀਨੇ 'ਚ ਕਰੀਬ ਦੋ ਸੌ ਦੇ ਕਰੀਬ ਮਰੀਜ਼ਾਂ ਦਾ ਇਹਨਾਂ ਮਸ਼ੀਨਾਂ ਦੇ ਰਾਹੀਂ ਡਾਇਲਸਿਸ ਹੈ ਜਿਹੜਾ ਕੀਤਾ ਜਾਂਦਾ ਸੀਗਾ ਅ, ਅਤੇ ਇਹ ਪੰਜਾਬ ਦੇ ਵਿੱਚੋਂ ਡਾਇਲਸਿਸ ਕਰਨ ਦੇ ਵਿੱਚ ਹਸਪਤਾਲ ਬਰਨਾਲਾ ਦਾ ਸਰਕਾਰੀ ਹਸਪਤਾਲ ਹੈ ਜਿਹੜਾ ਲਗਾਤਾਰ ਮੋਹਰੀ ਚੱਲ ਰਿਹਾ ਸੀਗਾ। ਪਰ ਪਿਛਲੇ ਕਰੀਬ ਢਾਈ ਮਹੀਨਿਆਂ ਤੋਂ ਕਾਲੇ ਪੀਲੀਏ ਤੋਂ ਪੀੜਤ ਮਰੀਜ਼ਾਂ ਦੇ ਡਾਇਲਸਿਸ ਹੈ ਜਿਹੜੇ ਨਹੀਂ ਹੋ ਰਹੇ, ਜਿਸ ਕਾਰਨ ਮਰੀਜ਼ਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਹੈ ਤੇ ਮਰੀਜ਼ ਹੈ ਜਿਹੜੇ ਮਹਿੰਗੇ ਰੇਟ ਤੇ ਬਾਹਰੋਂ ਡਾਇਲਸਿਸ ਹੈ ਜਿਹੜੇ ਕਰਵਾਉਣ ਦੇ ਲਈ ਅ, ਮਜਬੂਰ ਹੈਗੇ ਆ। ਅ, ਇਸ ਸੰਬੰਧੀ ਗੱਲਬਾਤ ਕਰਦੇ ਹਾਂ, ਪੀੜਤ ਰਜਨੀ ਹੈਗੀ ਹੈ ਜਿਹੜੇ ਰਜਨੀ ਬਾਲਾ ਨੇਗੇ, ਉਹਨਾਂ ਦੇ ਪਤੀ ਨਵਦੀਪ ਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਪਤਨੀ ਆ ਜਿਹੜੇ ਕਾਲਾ ਪੀਲੀਆ ਤੋਂ ਪੀੜਤ ਹਨ ਅਤੇ ਕਿਡਨੀ ਦੀ ਬਿਮਾਰੀ ਨਾਲ ਪੀੜਤ ਹਨ ਅਤੇ ਪਿਛਲੇ ਕਈ ਮਹੀਨਿਆਂ ਤੋਂ ਬਰਨਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਹਨਾਂ ਦੀ ਪਤਨੀ ਹੈ ਜਿਹੜੀ ਉਹਨਾਂ ਦਾ ਡਾਇਲਸਿਸ ਨਹੀਂ ਹੋ ਰਿਹਾ। ਉਹਨਾਂ ਦੇ ਵੱਲੋਂ ਕਈ ਵਾਰ ਪ੍ਰਸ਼ਾਸਨ ਨੂੰ ਗੁਹਾਰ ਹੈ ਜਿਹੜੀ ਲਗਾਈ ਗਈ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਇਸ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ ਹੈ। ਉਹਨਾਂ ਇਹ ਵੀ ਅ, ਦੱਸਿਆ ਕਿ ਉਹਨਾਂ ਨੂੰ ਹਰ ਵਾਰ ਇਹੀ ਜਵਾਬ ਦਿੱਤਾ ਜਾਂਦਾ ਹੈਗਾ ਕਿ ਅ, ਮਸ਼ੀਨਾਂ ਨੇ ਜਿਹੜੀਆਂ ਖਰਾਬ ਪਈਆਂ ਹਨ, ਜਿਸ ਕਾਰਨ ਕਾਲਾ ਪੀਲੀਆ ਵਾਸਤੇ ਅਲੱਗ ਮਸ਼ੀਨ ਹੈ ਜਿਹੜੀ ਅ, ਰੱਖੀ ਹੋਈ ਹੈ, ਜਦੋਂ ਤੱਕ ਉਹ ਠੀਕ ਹੋਵੇਗੀ ਤਾਂ ਤੁਰੰਤ ਉਹਨਾਂ ਦਾ ਡਾਇਲਸਿਸ ਹੈ ਜਿਹੜਾ ਕਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਬਾਹਰੋਂ ਮਹਿੰਗੇ ਰੇਟ ਤੇ ਡਾਇਲਸਿਸ ਕਰਵਾਉਣਾ ਉਹਨਾਂ ਦੀ ਪਹੁੰਚ ਦੇ ਵਿੱਚ ਨਹੀਂ ਹੈ, ਕਿਉਂਕਿ ਗੱਲ ਇਹ ਹੈ ਵੀ ਹੈਂਡ ਟੂ ਮਾਊਥ ਹੈਗੇ ਨੇ ਜੋ ਨਵਦੀਪ ਜੀ ਹੈਗੇ ਆ। ਅ, ਉਹ ਕਹਿੰਦੇ ਬਾਹਰੋਂ ਹੈ ਜੋ ਅਸੀਂ ਨਹੀਂ ਡਾਇਲਸਿਸ ਕਰਵਾ ਸਕਦੇ ਤੇ ਨਾ ਹੀ ਉਹਨਾਂ ਦਾ ਆਯੁਸ਼ਮਾਨ ਕਾਰਡ ਹੈ ਜਿਹੜਾ ਬਣਿਆ ਹੋਇਆ ਹੈ।
ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਦੇ ਵੱਲੋਂ ਕਈ ਵਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅਤੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਸਾਹਿਬ ਦੇ ਨਾਂ ਪੱਤਰ ਭੇਜਿਆ ਗਿਆ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਹੈ। ਅ, ਨਾਲ ਉਹਨਾਂ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਅ, ਸਿਹਤ ਸਹੂਲਤਾਂ ਦੇ ਵਿੱਚ ਵਧੀਆ ਲੈਵਲ ਦੀ ਗੱਲ ਕੀਤੀ ਜਾ ਰਹੀ ਹੈ, ਉਹ ਅ, ਪੂਰੀ ਤਰ੍ਹਾਂ ਦਾਅਵੇ ਜਿਹੜੇ ਖੋਖਲੇ ਦਿਖਾਈ ਦਿੱਤੇ ਦੇ ਰਹੇ ਨੇ। ਉਹਨਾਂ ਨੇ ਪ੍ਰਸ਼ਾਸਨ ਤੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਹਨਾਂ ਮਸ਼ੀਨਾਂ ਨੂੰ ਆ ਜਿਹੜਾ ਅ, ਠੀਕ ਕਰਵਾਇਆ ਜਾਵੇ, ਤਾਂ ਜੋ ਕਾਲੇ ਪੀਲੀਏ ਅਤੇ ਕਿਡਨੀ ਤੋਂ ਪੀੜਤ ਜਿਹੜੇ ਮਰੀਜ਼ ਨੇ ਉਹਨਾਂ ਦਾ ਡਾਇਲਸਿਸ ਹੈ ਜਿਹੜਾ ਬਰਨਾਲਾ ਦੇ ਵਿੱਚ ਹੋ ਸਕੇ। ਉਧਰ ਜਦੋਂ ਇਸ ਸੰਬੰਧੀ ਅ, ਰੋਜ਼ਾਨਾ ਅਜੀਤ ਦੇ ਅ, ਪੱਤਰਕਾਰ ਹੈਗੇ ਆ ਜਿਹੜੇ ਨਰਿੰਦਰ ਅਰੋੜਾ ਜੀ, ਉਹਨਾਂ ਦੇ ਵੱਲੋਂ ਬਰਨਾਲਾ ਦੇ ਐਸਐਮਓ ਅਤੇ ਡਾਇਲਸਿਸ ਇੰਚਾਰਜ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਡਾਇਲਸਿਸ ਯੂਨਿਟ ਦੇ ਵਿੱਚ ਕੁੱਲ ਪੰਜ ਮਸ਼ੀਨਾਂ ਹਨ, ਜਿਨ੍ਹਾਂ ਦੇ ਵਿੱਚੋਂ ਦੋ ਮਸ਼ੀਨਾਂ ਨੇ ਜਿਹੜੀਆਂ ਉਹ ਖਰਾਬ ਪਈਆਂ ਹਨ। ਉਹਨਾਂ ਇਹ ਵੀ ਦੱਸਿਆ ਕਿ ਇਹਨਾਂ ਮਸ਼ੀਨਾਂ ਦੀ ਮੇਨਟੇਨੈਂਸ ਦਾ ਠੇਕਾ ਜਿਹੜਾ ਕਿਸੇ ਪ੍ਰਾਈਵੇਟ ਕੰਪਨੀ ਦੇ ਕੋਲ ਹੈਗਾ, ਜਿਸ ਸੰਬੰਧੀ ਉਹਨਾਂ ਦੇ ਵੱਲੋਂ ਕਈ ਵਾਰ ਕੰਪਨੀ ਨੂੰ ਅ, ਲਿਖ ਕੇ ਭੇਜ ਚੁੱਕੇ ਹੈਗੇ ਆ ਕਿ ਮਸ਼ੀਨਾਂ ਨੇ ਜਿਹੜੀਆਂ ਉਹ ਖਰਾਬ ਪਈਆਂ ਹਨ ਤੇ ਉਹਨਾਂ ਨੂੰ ਠੀਕ ਕਰਾਇਆ ਜਾਵੇ। ਅ, ਇਸ ਸੰਬੰਧੀ ਅ, ਜੋ ਸਰਕਾਰੀ ਹਸਪਤਾਲ ਦਾ ਪ੍ਰਸ਼ਾਸਨ ਹੈ, ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਬੀਤੇ ਦਿਨੀ ਅ, ਜਿਸ ਕੰਪਨੀ ਨੂੰ ਇਸ ਦਾ ਅ, ਠੇਕਾ ਹੈ ਜਿਹੜਾ ਮੇਨਟੇਨੈਂਸ ਦਾ ਦਿੱਤਾ ਗਿਆ ਸੀ, ਉਹਨਾਂ ਦਾ ਏਜੰਟ ਆਇਆ ਸੀਗਾ ਤੇ ਉਸ ਦੇ ਵੱਲੋਂ ਕਿਹਾ ਗਿਆ ਕਿ ਅ, ਮਸ਼ੀਨ ਦਾ ਇੱਕ ਪਾਰਟ ਹੈ ਜਿਹੜਾ ਉਹ ਖਰਾਬ ਹੈਗਾ ਤੇ ਜਦੋਂ ਪਾਰਟ ਆ ਜਾਵੇਗਾ ਤਾਂ ਤੁਰੰਤ ਡਾਇਲਸਿਸ ਮਸ਼ੀਨਾਂ ਜਿਹੜੀਆਂ ਚਾਲੂ ਹੋ ਜਾਣਗੀਆਂ। ਨਾਲ ਉਹਨਾਂ ਇਹ ਵੀ ਕਿਹਾ ਕਿ ਸਰਕਾਰੀ ਹਸਪਤਾਲ ਬਰਨਾਲਾ ਦੇ ਜੋ ਅਧਿਕਾਰੀ ਹੈਗੇ ਆ, ਨਾਲ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਅ, ਜੇਕਰ ਉਹ ਕਾਲੇ ਪੀਲੀਏ ਦੇ ਮਰੀਜ਼ਾਂ ਦੇ ਲਈ ਇਹਨਾਂ ਮਸ਼ੀਨਾਂ ਦੇ ਵਿੱਚ ਇੱਕ ਮਸ਼ੀਨ ਲਗਾ ਵੀ ਦਿੰਦੇ ਹਨ ਤਾਂ ਵੱਡੀ ਗਿਣਤੀ ਦੇ ਵਿੱਚ ਮਰੀਜ਼ ਆ ਜਿਹੜੇ ਖੱਜਲ ਖੁਆਰ ਹੋਣਗੇ, ਕਿਉਂਕਿ ਜੋ ਮਸ਼ੀਨ ਕਾਲੇ ਪੀਲੀਏ ਵਾਸਤੇ ਲੱਗੇਗੀ ਉਸ ਤੇ ਹੋਰ ਕਿਸੇ ਮਰੀਜ਼ ਦਾ ਡਾਇਲਸਿਸ ਹੈ ਜਿਹੜਾ ਨਹੀਂ ਹੋ ਸਕਦਾ ਹੈਗਾ। ਇੱਥੇ ਦੋਸਤੋ ਇਹ ਵੀ ਦੱਸਣਾ ਬਣਦਾ ਹੈ ਕਿ ਬਰਨਾਲਾ ਸਰਕਾਰੀ ਹਸਪਤਾਲ ਹੈ ਜਿਹੜਾ, ਇਸ ਦਾ ਜੋ ਡਾਇਲਸਿਸ ਯੂਨਿਟ ਸੀਗਾ ਪਿਛਲੇ ਕੁਝ ਸਮਾਂ ਪਹਿਲਾਂ ਅ, ਲਗਾਤਾਰ ਪੂਰੇ ਪੰਜਾਬ ਦੇ ਵਿੱਚੋਂ ਬਹੁਤ ਵਧੀਆ ਪ੍ਰਦਰਸ਼ਨ ਕਰ ਰਿਹਾ ਸੀਗਾ, ਲਗਾਤਾਰ ਡਾਇਲਸਿਸ ਹੈ ਜਿਹੜੇ ਲੋਕਾਂ ਦੇ ਹੋ ਰਹੇ ਸੀਗੇ, ਅ, ਪਰ ਪਿਛਲੇ ਕਰੀਬ ਦੋ ਮਹੀਨਿਆਂ ਤੋਂ ਡਾਇਲਸਿਸ ਮਸ਼ੀਨਾਂ ਖਰਾਬ ਹੋਣ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਧਰ ਇਸ ਸੰਬੰਧੀ ਜੋ ਸਥਾਨਕ ਲੋਕ ਹੈਗੇ ਆ ਅਤੇ ਅ, ਜੋ ਰਜਨੀ ਬਾਲਾ ਅ, ਜੋ ਪੀੜਿਤ ਹੈਗੇ ਆ ਅ, ਕਾਲਾ ਪੀਲੀਆ ਤੋਂ ਅਤੇ ਕਿਡਨੀ ਦੀ ਬਿਮਾਰੀ ਤੋਂ, ਅ, ਜੋ ਉਹਨਾਂ ਦੇ ਪਤੀ ਹੈਗੇ ਨੇਗੇ ਅ, ਨਵਦੀਪ ਕੁਮਾਰ, ਉਹਨਾਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਸਾ- ਭਗਵੰਤ ਮਾਨ ਸਾਹਿਬ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੱਧੂ ਸਾਹਿਬ ਨੂੰ ਬੇਨਤੀ ਕੀਤੀ ਗਈ ਹੈ ਕਿ ਬਰਨਾਲਾ ਦੀਆਂ ਡਾਇਲਸਿਸ ਮਸ਼ੀਨਾਂ ਨੇ ਜਿਹੜੀਆਂ ਉਹਨਾਂ ਨੂੰ ਜਲਦ ਤੋਂ ਜਲਦ ਚਾਲੂ ਕਰਵਾਇਆ ਜਾਵੇ। ਤਾਂ ਅੱਜ ਦੀ ਇਹ ਖਬਰ ਹੈ ਜਿਹੜੀ ਦੋਸਤੋ ਇਹ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਸੀਗੇ। ਫਿਲਹਾਲ ਲਈ ਦਿਓ ਇਜਾਜ਼ਤ, ਹੋਰ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਤੁਹਾਡੇ ਹਾਜ਼ਰ ਹੋਵਾਂਗੇ। ਅ, ਦੋਸਤੋ ਇੱਕ ਵਾਰ ਫੇਰ ਬੇਨਤੀ ਕਿ ਅੱਜ ਤੁਹਾਡਾ P B C Punjab Facebook page, P B C Punjabi YouTube page ਆ ਜਿਹੜਾ ਅੱਜ ਅਸੀਂ ਅ, ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਤੁਹਾਡੇ ਆਸ਼ੀਰਵਾਦ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਅ, ਵੱਧ ਤੋਂ ਵੱਧ ਸਾਡਾ ਫੇਸਬੁੱਕ, YouTube page ਆ ਜਿਹੜਾ, ਇਸ ਨੂੰ ਲਾਈਕ, ਫੋਲੋ ਤੇ ਸ਼ੇਅਰ ਆ ਜਿਹੜਾ ਜ਼ਰੂਰ ਕਰਿਓ ਦੋਸਤੋ। ਔਰ ਦੋਸਤੋ ਤੁਹਾਨੂੰ ਇਹ ਵੀ ਇੱਥੇ ਅਸੀਂ ਸ਼ੋਰਟ ਹੀ ਦਿੰਨੇ ਆ ਕਿ ਇਸ ਚੈਨਲ ਦੇ ਉੱਪਰ ਕੋਈ ਵੀ ਪੰਜਾਬ ਵਿਰੋਧੀ ਜਾਂ ਪੰਜਾਬ ਦੇ ਲੋਕਾਂ ਦੇ ਵਿਰੋਧੀ ਕੋਈ ਵੀ ਖਬਰ ਹੈ ਜਿਹੜੀ ਨਹੀਂ ਚਲਾਈ ਜਾਵੇਗੀ ਅਤੇ ਨਾ ਹੀ ਕੋਈ ਕਿਸੇ ਦਬਾਅ ਹੇਠ ਖਬਰ ਹੈ ਜਿਹੜੀ ਕੀਤੀ ਜਾਵੇਗੀ। ਧੰਨਵਾਦ ਜੀ।